ਜੇ ਇਦਾਂ ਪੰਜਾਬ ਦੇ ਵਿੱਚ ਕੱਲਾ ਕੱਲਾ ਬੰਦਾ ਆ ਆਹਨੇ ਵਾਲੇ ਕੰਮ ਕਰਨ ਲੱਗ ਜਾਈ। ਫਲਾਣੇ ਦੇ ਘਰ ਦੇ ਬਾਹਰ ਬੈਜੋ, ਘਰ ਦੇ ਵਿੱਚ ਵੜਜੋ, ਧਰਨੇ ਲਾ ਲਓ ਫਲਾਣੇ ਦੀ ਫੋਟੋ। ਇਹ ਤਾਂ ਗੈਰਕਾਨੂੰਨੀ ਆ। ਤੁਸੀਂ ਕਿੰਨੇ ਵੀ ਚੰਗੇ ਤੇ ਭਲਾਈ ਦੇ ਕੰਮ ਕਰਦੇ। ਪਰ ਜੇਦਾਂ ਦਾ ਭਾਸ਼ਾ ਇੰਨੀ ਗੰਦੀ, ਗੁੰਡਾਗਰਦੀ, ਬਦਮਾਸ਼ੀ ਵਾਲੀ ਜਣੇ ਖੜੇ ਨੂੰ ਤਾਂ ਗਿਆ। ਤਾਂ ਤਾਂ ਸਾਰਾ ਚੰਗਾ ਕੰਮ ਕੀਤਾ ਵੀ ਖੂਚ ਜਾਂਦਾ। ਸੋ ਮੈਂ ਕੱਲ ਕਾਫੀ ਪਾਣੀ ਸਿੱਧੀ ਵੀਡੀਓ ਦੇਖੀ ਆ। ਜਿਹਦੇ ਵਿੱਚ ਜਿਹੜੇ ਤੇ ਲੈਂਗੁਏਜ ਹੈ ਮੈਂ ਉੱਤੇ ਵਰਕ ਆਊਟ ਕੀਤਾ ਉਹਦੀ ਲੈਂਗੁਏਜ ਸੀ ਸੋ ਸਭ ਤੋਂ ਪਹਿਲੇ ਆਪਾਂ ਪੰਨੇ ਸਿੱਧੂ ਦੀ ਲੈਂਗੁਏਜ ਦੇ ਬਾਰੇ ਅੱਜ ਗੱਲ ਕਰਾਂਗੇ ਜਨਾਨੀਆਂ ਨਾਲ ਬੋਲਣ ਦਾ ਤਰੀਕਾ ਵੈਰੀ ਬੈਡ ਵੈਰੀ ਰੌਗ ਮਤਲਬ ਉਹ ਆਇਡੈਂਟੀਟੀ ਵਾਲੇ ਕੰਮ ਦੇ ਐਸਾ ਦਿਵਾਲੇ ਹੋ ਗਿਆ ਸੀ ਬਸ ਜਿਹੜੇ ਜਿਹੜੇ ਇੰਟਾ ਦਾ ਕਾਸਾ ਮਾਰੇ ਆ ਮੈਂ ਇਹ ਦਵਾਂਗਾ ਕਿ ਮੈਂ ਸ਼ਾਇਦ ਕੋਈ ਮਹਾਰਾਜਾ ਤਰਨਜੀਤ ਸਿੰਘ ਬਣ ਗਏ ਸੰਘਾਸ਼ਨ ਆ ਗਿਆ ਫਿਰ ਉਹਨੇ ਇੱਕ ਥ੍ਰੈਟਿੰਗ ਦਿੱਤੀਆਂ ਸੀ ਪੰਜਾਬ ਪੁਲਿਸ ਨੂੰ ਵੀ ਕਿ ਗੋਡਿਆਂ ਤੇ ਲੱਗਵਾ ਪੰਜਾਬ ਪੁਲਿਸ ਪੋਸ ਪ੍ਰਸ਼ਾਸਨ ਨੂੰ ਥੋਕ ਦੂੰਗਾ ਅੱਡੀਆਂ ਚਕਾਦਣਾ ਮਤਲਬ ਤੁਸੀਂ ਜਿਹੜੇ ਮੁਕਤ ਚ ਰਹਿੰਦੇ ਉਸੇ ਮੁਕਤ ਦੇ ਪ੍ਰਸ਼ਾਸਨ ਤੇ ਜਿਸ ਟਾਈਮ ਜਿਹਦੀ ਸਰਕਾਰ ਆ ਤੁਸੀਂ ਉਹਨਾਂ ਨੂੰ ਕਹਿੰਨੇ ਹੋ ਵੀ ਤੇਰੀਆਂ ਅੱਡੀਆਂ ਚਕਾਦ ਸੋ ਇਹ ਹੱਕ ਤਾਂ ਹੈ ਕਿ ਬਿਲਕੁਲ ਅਨਐਜੂਕੇਟਿਡ ਬੰਦੇ ਦੀ ਗਵਾਰ ਜਿਹੜੇ ਪਿੰਡ ਦਾ ਗਵਾਰ ਕਹਿੰਦੇ ਨੇ ਆਪਾਂ ਪੰਜਾਬੀ ਚ ਪਰ ਲੈਂਗੁਏਜ ਇੰਨੀ ਆਪਾਂ ਜਦੋਂ ਮੈਨੂੰ ਪਤਾ ਲੱਗਿਆ ਕਿ ਇਹਦੀ ਮਾਤਾ ਜੀ ਬਚਪਨ ਚ ਗੁਜ਼ਰਦੀ ਸੀ ਮੈਨੂੰ ਉਸ ਚੀਜ਼ ਦਾ ਥੋੜਾ ਜਿਹਾ ਅਫਸੋਸ ਹੈ ਕਿ ਸ਼ੈਤਾਨੀ ਦੀ ਲੈਂਗੁਏਜ ਨਹੀਂ ਗੰਦੀ ਆ ਕਿਉਂਕਿ ਜਿਹੜੀ ਮਾਂ ਹੁੰਦੀ ਉਹ ਸੰਸਕਾਰ ਦਿੰਦੀ ਹੈ ਬੱਚਿਆਂ ਨੂੰ ਅੱਜ ਜਿੰਨੇ ਬਾਹਰ ਬੈਠੇ ਆ ਇਟਲੀ ਆ ਪੁਰਤਗਾਲ ਇੱਕ ਦੋ ਹੈਗੇ ਜਿਹੜੇ ਨੇ ਛੱਕੇ ਜਿਵੇਂ ਉਹ ਭੰਗਿਆ ਦਿੰਦੇ ਰਹਿੰਦੇ ਆ ਸਾਸਤ੍ਰੀਕਾਲ ਜੀ ਸਰੈਨ ਨੂੰ ਅਸਲਮ ਵਾਲੇਕਮ ਜੈ ਸ਼੍ਰੀ கிருஷ்ਨ ਆ ਰਾਧਾ ਰਾਧੇ ਸੋ ਮੈਂ ਕੱਲ ਕਾਫੀ ਪਾਣੀ ਸਿੱਧੂ ਦੀ ਵੀਡੀਓ ਦੇਖੀ ਆ ਜਿਹਦੇ ਵਿੱਚ ਜਿਹੜੀ ਤੇ ਲੈਂਗੁਏਜ ਹੈ ਮੈਂ ਉਹ ਤੇ ਵਰਕਆਊਟ ਕੀਤਾ ਉਹਦੀ ਲੈਂਗੁਏਜ ਤੇ ਸੋ ਸਭ ਤੋਂ ਪਹਿਲੇ ਆਪਾਂ ਪਾਣਾ ਸਿੱਧੂ ਦੀ ਲੈਂਗੁਏਜ ਦੇ ਬਾਰੇ ਅੱਜਕੱਲ ਕਰਾਂਗੇ ਚਲੋ ਆਪਾਂ ਇੱਕ ਐਗਜ਼ਾਮਪਲ ਮੰਨ ਵੀ ਲੈਨੇ ਆ ਕਿ ਪਾਣਾ ਸਿੱਧੂ ਅੱਛੇ ਕੰਮ ਕਰ ਰਿਹਾ ਚਲੋ ਆਪਾਂ ਮੰਨ ਲੈਨੇ ਆ ਪ੍ਰੋਤੇ ਪਾਸ਼ਾ ਦੇਖੀਏ ਤੁਸੀਂ ਤੁਸੀਂ ਕਿੰਨੇ ਵੀ ਚੰਗੇ ਤੇ ਭਲਾਈ ਦੇ ਕੰਮ ਕਰਦੇ ਹੋ ਪਰ ਜੇ ਤੁਹਾਡਾ ਭਾਸ਼ਾ ਇੰਨੀ ਗੰਦੀ ਗੁੰਡਾਗਰਦੀ ਬਦਮਾਸ਼ੀ ਵਾਲੀ ਜਣੇ ਖਣੇ ਨੂੰ ਤਮਕਿਆ ਦੇਣੀ ਆ ਤੁਹਾਡਾ ਉਹ ਸਾਰਾ ਚੰਗਾ ਕੰਮ ਕੀਤਾ ਵੀ ਖੋਚ ਪੈ ਜਾਂਦਾ ਹੈ ਨੀਫਲ ਹੋ ਜਾਂਦਾ ਹੈ ਦੂਜੀ ਗੱਲ ਹੈਗੀ ਭਾਨੇ ਸਿੱਧੂ ਦੇ এডਿਕੇਸ਼ਨ ਕੀ ਹੈ ਇਹ ਕਿਹੜੀ ਜਮਾਤ ਤੱਕ ਪੜਿਆ ਹੈ ਤੇ ਕਿੰਨੇ ਵਿੱਚ ਸਕੂਲ ਚੋਂ ਨਿਕਲ ਗਿਆ ਸੀ ਮੈਂ ਦੀ ਲਾਈਫ ਦੀ ਸਟਰਗਲ ਦੀ ਵੀ ਵੀਡੀਓ ਦੇਖੀ ਹੈ ਵੀ ਕਹਿੰਦਾ ਬਚਪਨ ਚ ਦੀ ਮਾਤਾ ਜੀ ਗੁਜ਼ਰ ਗਈ ਸੀ ਚਲੋ ਮਾਂ ਕਦੇ ਕਿਸੇ ਬੱਚੇ ਦੀ ਛੋਟੀ ਉਮਰ ਚ ਨਾ ਜਾਵੇ ਬੱਚੇ ਆਸਤੇ ਸਰਵਾਈਵ ਕਰਨਾ ਔਖਾ ਹੋ ਜਾਂਦਾ ਕਿਉਂਕਿ ਮਾਂ ਮਾਈ ਹੁੰਦੀ ਹੈ ਕਹਿੰਦਾ ਵੀ ਇਹ ਰੋਟੀ ਪਾਣੀ ਆਪ ਬਣਾਉਂਦਾ ਰਿਹਾ ਛੋਟੀ ਉਮਰ ਚ ਆਪਣੇ ਭੈਣ ਭਣਾਂ ਨੂੰ ਰੋਟੀ ਪਾਣੀ ਬਣਾ ਕੇ ਦਿੰਦਾ ਰਿਹਾ ਇਹਦੀਆਂ ਭੈਣਾਂ ਵਿਆਹੀਆਂ ਮੈਂ ਸਾਰਾ ਕੁਝ ਓਵਰঅল ਸਾਰਾ ਕੁਝ ਦੇਖਿਆ ਚਲੋ ਜੇ ਤੁਸੀਂ ਕਹਿੰਦੇ ਹੋ ਵੀ ਸਾਰੇ ਮੈਂ ਸਭ ਦੇ ਮੈਸੇਜ ਵੀ ਪੜੇ ਜੋ ਮੈਨੂੰ ਆਏ ਕਿ ਨਹੀਂ ਮੈਡਮ ਜੀ ਤੁਸੀਂ ਇਸ ਵਾਰ ਗਲਤ ਹੋ ਪਾਣਾ ਸਿੱਧੇ ਨੇ ਕੋਸ਼ਿਸ਼ ਗੱਲ ਨੂੰ ਤੇ ਕੀਤਾ ਉਹ ਲੋਕਾਂ ਦੇ ਫਸੇ ਹੋਏ ਪੈਸੇ ਦਵਾਉਂਦਾ ਸੀ ਮੈਂ ਉਹਦੀ ਹਰ ਇੱਕ ਵੀਡੀਓ ਦੇਖੀ ਹੈ ਲੋਕਾਂ ਜਿਹੜੇ ਸੋਸ਼ਲ ਮੀਡੀਆਸ ਤੇ ਪਾਏ ਆ ਜਨਾਨੀਆਂ ਨਾਲ ਬੋਲਣ ਦਾ ਤਰੀਕਾ ਵੈਰੀ ਬੈਡ ਹੈ ਵੈਰੀ ਰੌਗ ਮਤਲਬ ਉਹ ਏਜੰਟੀ ਵਾਲੇ ਕੰਮ ਦੇ ਐਸਾ ਦਿਵਾਲੇ ਹੋ ਗਿਆ ਸੀ ਬਸ ਜਿਹੜੇ ਜਿਹੜੇ ਏਜੰਟਾਂ ਨੇ ਪੈਸਾ ਮਾਰੇ ਆ ਮੈਂ ਹੀ ਦਵਾਉਂਗਾ ਵੀ ਮੈਂ ਸ਼ਾਇਦ ਕੋਈ ਮਹਾਰਾਜਾ ਰਣਜੀਤ ਸਿੰਘ ਬਣ ਗਿਆ ਸੰਘਾਸ਼ਨ ਆ ਗਿਆ ਫਿਰ ਉਹਨੇ ਇੱਕ ਥ੍ਰੈਟਿੰਗ ਦਿੱਤੀਆਂ ਸੀ ਪੰਜਾਬ ਪੁਲਿਸ ਨੂੰ ਵੀ ਕਿ ਗੋਡਿਆਂ ਤੇ ਲਾ ਦਊਗਾ ਪੰਜਾਬ ਪੁਲਿਸ ਨੂੰ ਫਿਰ ਥ੍ਰੈਟਿੰਗ ਦਿੱਤੀ ਉਹਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਕਿ ਭਗਵੰਤ ਵਰਦੀ ਰੇਲ ਬਣਾ ਦਊਗਾ ਗੁੱਜੇ ਚ ਪਾ ਲੂੰਗਾ ਪਤਾ ਨਹੀਂ ਕੀ ਕੀ ਮਤਲਬ ਉਹਦਾ ਦਾ ਐਕੂਰੇਟ ਦਾ ਅਲਫਾਜ਼ ਮੈਂ ਵੀ ਨਹੀਂ ਬੋਲ ਪਾ ਰਹੀ ਕਿਉਂਕਿ ਇੰਨਾ ਕੁਝ ਉਹਨੇ ਬੋਲਿਆ ਕਿ ਮੈਨੂੰ ਵੀ ਯਾਦ ਨਹੀਂ ਪੁਲਿਸ ਪ੍ਰਸ਼ਾਸਨ ਨੂੰ ਠੋਕ ਦੂੰਗਾ ਅੱਡੀਆਂ ਚ ਚਕਾ ਦੂੰਗਾ ਮਤਲਬ ਤੁਸੀਂ ਜਿਹੜੇ ਮੁਲਕ ਚ ਰਹਿੰਦੇ ਹੋ ਉਸੇ ਮੁਲਕ ਦੇ ਪ੍ਰਸ਼ਾਸਨ ਤੇ ਜਿਸ ਟਾਈਮ ਜਿਹਦੀ ਸਰਕਾਰ ਆ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਤੇਰੀਆਂ ਅੱਡੀਆਂ ਚ ਚਕਾ ਦੂੰਗਾ ਤੈਨੂੰ ਠੋਕ ਦਾਂਗੇ ਅਸੀਂ ਤੈਨੂੰ ਐਂ ਕਰ ਦਾਂਗੇ ਪੰਜਾਬ ਪੁਲਿਸ ਨੂੰ ਕਰ ਦਾਂਗੇ ਇੱਕ ਵੀਡੀਓ ਹੋਰ ਸੁਣੀ ਜਿਹਦੇ ਵਿੱਚ ਕਹਿੰਦੇ ਆਸਟ੍ਰੇਲੀਆ ਕਿਸੇ ਨੂੰ ਫੋਨ ਲਾ ਕੇ ਕਹਿੰਦਾ ਭਾਨਾ ਸਿੱਧੂ ਕਿ ਪੰਜਾਬ ਪੁਲਿਸ ਤਾਂ ਮੇਂ ਜੇਬ ਚ ਰੱਖਦਾ ਸੋ ਇਹ ਹਰਕਤਾਂ ਹੈਗੀਆਂ ਬਿਲਕੁਲ ਅਨਐਜੂਕੇਟਿਡ ਬੰਦੇ ਦੀਆਂ ਗਵਾਰ ਜਿਹਨੂੰ ਪਿੰਡ ਦਾ ਗਵਾਰ ਕਹਿ ਦਿੰਨੇ ਆਪਾਂ ਪੰਜਾਬੀ ਚ ਦਿਮਾਗੀ ਤੌਰ ਤੇ ਜਿਹਨੂੰ ਆਪਾਂ ਪੈਦਲ ਕਹਿੰਦੇ ਆ ਔਰ ਲੈਂਗੁਏਜ ਇੰਨੀ ਕੁ ਆਪਦਰ ਜਦੋਂ ਮੈਨੂੰ ਪਤਾ ਲੱਗਿਆ ਵੀ ਇਹਦੀ ਮਾਤਾ ਜੀ ਬਚਪਨ ਚ ਗੁਜ਼ਰ ਗਈ ਸੀ ਮੈਨੂੰ ਉਸ ਚੀਜ਼ ਦਾ ਥੋੜਾ ਜਿਹਾ ਅਫਸੋਸ ਹੋਇਆ ਕਿ ਸ਼ੈਤਾਈ ਇਹਦੀ ਲੈਂਗੁਏਜ ਇੰਨੀ ਗੰਦੀ ਆ ਕਿਉਂਕਿ ਜਿਹੜੀ ਮਾਂ ਹੁੰਦੀ ਉਹ ਸੰਸਕਾਰ ਦਿੰਦੀ ਹੈ ਬੱਚਿਆਂ ਨੂੰ ਕਿ ਵੱਡਿਆਂ ਨੂੰ ਐਦਾਂ ਨਹੀਂ ਪੁੱਤ ਬੋਲਣਾ ਹਰੇਕ ਦਿੱਤੀ ਭੈਣ ਦੀ ਇੱਜ਼ਤ ਕਰਨੇ ਆਪਣੇ ਘਰ ਵੀ ਪਹਿਣਾ ਦੋ ਕਿਸੇ ਦਿੱਤੀ ਭੈਣ ਨੂੰ ਤੱਕਣਾ ਨਹੀਂ ਹਮੇਸ਼ਾ ਮਾਵਾਂ ਇਹੀ ਸੰਸਕਾਰ ਆਪਣੇ ਧੀਆਂ ਪੁੱਤਾਂ ਨੂੰ ਦਿੰਦੀਆਂ ਕਿ ਸਾਡੇ ਪੁੱਤ ਜਿੱਥੇ ਵੀ ਜਾਣ ਰਿਸ਼ਤੇਰਚ ਬਹਿਣ ਉੱਥੇ ਲੋਕ ਸਮਾਜ ਉਹਨਾਂ ਦੀ ਤਾਰੀਫ਼ ਕਰੇ ਤੇ ਵਾਕਿਆ ਦੀ ਮਾਂ ਨੇ ਵੀ ਉਹਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਪਰ ਉਹਦੀ ਮਾਂ ਹੀ ਚਲੀ ਗਈ ਤੇ ਸੰਸਕਾਰ ਦੇਣੇ ਕਿਹਨੇ ਸੀ ਇਹ ਮਜ਼ਾਕ ਦੀ ਗੱਲ ਨਹੀਂ ਸੀਰੀਅਸ ਮੁੱਦਾ ਹੈ ਚਲੋ ਮੰਨ ਲਿਆ ਰਾਹ ਪਟਕ ਗਿਆ ਗੁੰਡਾਗਰਦੀ ਬਦਮਾਸ਼ੀ ਤੇ ਆ ਗਿਆ ਖੁੱਲੇ ਆਮ ਤੁਸੀਂ ਜਿਹੜੇ ਮੁਲਕ 'ਚ ਰਹਿ ਰਹੇ ਹੋ ਜਿਹੜੇ ਪ੍ਰੋਵੈਂਸ 'ਚ ਰਹਿ ਰਹੇ ਹੋ ਤੁਸੀਂ ਉੱਥੇ ਉਹਨਾਂ ਦੀ ਸਰਕਾਰ ਨੂੰ ਚੈਲੰਜ ਕਰ ਰਹੇ ਹੋ ਛਿੱਤਰ ਤਾਂ ਪੈਣਗੇ ਫਿਰ ਹੁਣ ਅਸੀਂ ਕੈਨੇਡਾ 'ਚ ਬੈਠੇ ਆ ਅਮਰੀਕਾ 'ਚ ਬੈਠੇ ਆ ਇੰਗਲੈਂਡ 'ਚ ਬੈਠੇ ਆ ਚਾਹਿਆ ਸੀ ਉੱਥੋਂ ਦੇ ਕਿਸੇ ਐਮਪੀਪੀ ਨੂੰ ਜਾਂ ਉੱਥੋਂ ਦੇ ਪੀਐਮ ਨੂੰ ਅਸੀਂ ਇਦਾਂ ਚੈਲੰਜ ਦਈਏ ਦਾ ਥ੍ਰੈਟਿੰਗਸ ਦਈਏ ਆਫਕੋਸ ਸਾਡੇ ਨਾਲ ਵੀ ਇਹ ਕੁੱਤੇ ਖਾਣੇ ਕਰਨਗੇ ਸਾਨੂੰ ਵੀ ਇੱਕ ਚੱਕ ਕੇ ਅੰਦਰ ਮਾਰਿਆ ਜਾਊਗਾ ਔਰ ਸਾਡੇ ਨਾਲ ਇਸ ਢੰਗ ਦੀ ਰਾਜਨੀਤੀ ਹੋਊਗੀ ਕਿ ਸਾਡੇ ਵਾਸਤੇ छुटਣਾ ਔਖਾ ਹੋ ਜਾਊਗਾ ਇਸ ਢੰਗ ਦੇ ਤੁਹਾਡੇ ਉੱਪਰ ਪਰਚੇ ਪੈਣਗੇ ਕਿ ਇੱਕ ਪਰਚਾ ਹਟੂਗਾ ਇੱਕ ਦੀ ਬੇਲ ਹੋਏਗੀ ਦੂਜਾ ਫੇਰ ਬਣ ਜਾਏਗਾ ਸੋ ਜਿਹੜਾ ਬੰਦਾ ਅੱਗ ਨਾਲ ਖੇਡਦਾ ਹੈ ਨਾ ਉਹ ਇੱਕ ਗੱਲ ਯਾਦ ਰੱਖੇ ਫੇਰ ਅੱਗ ਨਾਲ ਹੱਥ ਤਾਂ ਮਚਨੇ ਮਚਨੇ ਕਈ ਵਾ ਜਿਸਮ ਵੀ ਮਚ ਜਾਂਦਾ ਹੈ ਸੋ ਪੰਜਾਬ ਪੁਲਿਸ ਨੂੰ ਪ੍ਰਸ਼ਾਸਨ ਨੂੰ ਗਲਤ ਗਾਲਾਂ ਕੱਢਣੀਆਂ ਆ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਣੀਆਂ ਕਿ ਫਲਾਨਾ ਐਸਐਚਓ ਤਾਂ ਗੋਡੇ ਥੱਲੇ ਲੈ ਆ ਲਿਆ ਤਾਂ ਮੇਰੀ ਜੇਬ ਚ ਫਲਾਨਾ ਠੇਕੜਾ ਪੁਲਿਸ ਕੋਲ ਬੜੀ ਪਾਵਰ ਹੁੰਦੀ ਆ ਇਹ ਗੱਲ ਮੇਰੀ ਯਾਦ ਰੱਖਿਓ ਜਦੋਂ ਪੁਲਿਸ ਏਕਾ ਕਰਲੇ ਨਾ ਏਕਾ ਕਰਲੇ ਅਗਰ ਸਾਰੀ ਪੁਲਿਸ ਉਹਦੇ ਮੂਰੇ ਵੱਡੇ ਵੱਡੇ ਐਮਐਲਏ ਐਮਪੀ ਕੁਝ ਵੀ ਹੋਣ ਉਹ ਛੋਟੇ ਪੈ ਜਾਂਦੇ ਆ ਫਿਰ ਸੋ ਪੁਲਿਸ ਨੂੰ ਕਦੀ ਲਲਕਾਰਨਾ ਨਹੀਂ ਚਾਹੀਦਾ ਹੁਣ ਜਿਹੜੀ ਉਹਦੀ ਖਾਤਰਦਾਰੀ ਉਹ ਪੁਲਿਸ ਵਾਲੇ ਕਰ ਰਿਹਾ ਕਿਉਂ ਕਰ ਰਿਹਾ ਕਿਉਂਕਿ ਲੋਕਾਂ ਨੂੰ ਇਹ ਅਧੀਆਂ ਗੱਲਾਂ ਪਤਾ ਹੈ ਜਿਹੜੇ ਉਹਦੇ ਬਹੁਤ ਵੱਡੇ ਫੈਨ ਬਣੇ ਆ ਪਾਨੇ ਦੇ ਤੁਸੀਂ ਉਹਨਾਂ ਦੀ ਗਿਣਤੀ ਕਰਕੇ ਦੇਖਿਓ ਸਾਰੇ ਪਿੰਡਾਂ ਦੇ ਆ ਕੋਈ ਵੀ ਐਜੂਕੇਟਿਡ ਬੰਦਾ ਉਹਦੇ ਮਗਰ ਨਹੀਂ ਆ ਅੱਜ ਨੇ ਬਾਹਰ ਬੈਠੇ ਆ ਚੈਟਲੀ ਆ ਪੁਰਤਗਾਲ ਇੱਕ ਦੋ ਹੈਗੇ ਜਿਹੜੇ ਮੈਨੂੰ ਛੱਕੇ ਜੇ ਮੈਨੂੰ ਧਮਕੀਆਂ ਦਿੰਦੇ ਰਹਿੰਦੇ ਆ ਉਹ ਛੱਕੇ ਵੀ ਸਾਰਿਆਂ ਨਾਲ ਐਜੂਕੇਟਿਡ ਆ ਉਹਨਾਂ ਨੂੰ ਕੋਈ 10ਵੀਂ ਦਾ ਸਰਟੀਫਿਕੇਟ ਨਹੀਂ ਉਹਨਾਂ ਨੂੰ ਕੋਈ ਇੰਗਲਿਸ਼ ਤਾਂ ਉਹਨਾਂ ਨੂੰ ਵਰਡਸ ਨਹੀਂ ਆਉਂਦੇ ਬੋਲਣੇ ਕੋਈ ਉਹਨਾਂ ਨੂੰ ਐਟੀਕੈਟਸ ਨਹੀਂ ਹੈ ਕੋਈ ਮੈਨਰਸ ਨਹੀਂ ਹੈ ਸੋ ਇਹਦੇ ਜਿੰਨੇ ਵੀ ਫੈਨ ਫੋਲੋ ਸਾਰੇ ਆਲਮੋਸਟ ਪਿੰਡਾਂ ਤੋਂ ਹੀ ਆ ਰੀਜ਼ਨ ਕੀ ਹੈ ਸਾਡੇ ਪਿੰਡ ਅਲੇ ਇੰਨੀ ਛੇਤੀ ਆਪਣਾ ਕਿਸੇ ਨੂੰ ਰੱਬ ਬਣਾ ਲੈਂਦੇ ਆਪਾਂ ਕਿਸੇ ਨੂੰ ਆਪਣਾ ਦੇਵਤਾ ਬਣਾ ਕੇ ਖੜੇ ਹੋ ਜਾਂਦੇ ਆ ਵੀ ਬਸ ਆਹੀ ਬੰਦਾ ਬੱਲੇ ਬੱਲੇ ਹੋਣ ਇਹਨੂੰ ਜਿਤਾ ਦਈਏ ਇਹਨੂੰ ਐਮਪੀ ਐਮਐਲਏ ਕੁਝ ਬਣਾ ਦਈਏ ਕਿਉਂਕਿ ਜਿਹੜੇ ਪਿੰਡਾਂ ਦੀ ਜਨਤਾ ਹੈ ਆਲਮੋਸਟ ਜਿਹੜੇ ਦੇਖੋ ਨਵੇਂ ਜਿਹੜੇ ਪਿੰਡਾਂ ਦੇ ਬੱਚੇ ਆ ਉਹ ਪੜ ਗਏ ਉਲਟਾ ਉਹ ਆਇਲੈਂਡਸ ਕਰ ਕਰ ਵਿਦੇਸ਼ਾਂ ਚ ਪਹੁੰਚ ਗਏ ਪਰ ਜਿਹੜੇ ਥੋੜੀ ਜਿਹੀ ਪਿੱਛੇ ਜਨਸੰਖਿਆ 1980 ਦੀ ਲਾ ਲਓ ਉਸ ਤੋਂ ਪਹਿਲੇ ਦੀ ਵੀ ਲਾ ਲਓ ਉਹ ਹੈਗੇ ਹਨ ਅਨਐਜੂਕੇਟਿਡ ਲੋਕ ਤੋਂ ਉਹਨਾਂ ਨੂੰ ਬਸ ਇਹ ਹੁੰਦਾ ਔਰ ਕੁਝ ਜਿਹੜੀ ਨਵੀਂ ਪਨੀਰੀ ਹੈ ਨਵੇਂ ਬੱਚੇ ਵੀ ਦਿਖਾ ਦਿੰਨੇ ਜਿਨ੍ਹਾਂ ਨੇ 10ਵੀਂ ਵੀ ਨਹੀਂ ਕੀਤੀ ਉਹ ਇੰਡੀਆ ਪੰਜਾਬ ਚ ਹੀ ਬੈਠੇ ਜਿਹੜੇ ਨਹੀਂ ਪੜ ਕੇ ਰਾਜੀ ਪਿੰਡ ਵਾਲੇ ਮੁੰਡੇ ਜ਼ਿੰਮੇਦਾਰ ਦੇ ਬੱਚੇ ਕਿ ਨਹੀਂ ਪੜ ਕੇ ਰਹਿ ਜੀ ਵੈਸੇ ਵੀ ਜ਼ਿੰਮੇਦਾਰੀ ਕਰ ਲਾਂਗੇ ਚਲੋ ਹਰੇਕ ਬੰਦੇ ਦਾ ਦਿਮਾਗ ਹੁੰਦਾ ਵੀ ਨਹੀਂ ਪੜਾਈ ਚ ਉਹ ਬੱਚਿਆਂ ਨੂੰ ਲੱਗਦਾ ਵੀ ਬਸ ਜਿਹੜਾ ਗੁੰਡਾਗਰਦੀ ਬਦਮਾਸ਼ੀ ਰਵਾਲਵਰ ਚੱਕ ਲੋ ਕ੍ਰਪਾਨਾ ਚੱਕ ਲੋ ਦਿਸ ਇਜ਼ ਅ ਲਾਈਫ ਵੀ ਇਹ ਲਾਈਫ ਆ ਐਡਾ ਗੁੰਡਾਗਰਦੀ ਕਰਨਾ ਸਮਾਜ ਤੁਹਾਡੇ ਪੈਰਾਂ ਤੇ ਪਏਗਾ ਤੁਹਾਨੂੰ ਬੱਲੇ ਬੱਲੇ ਮਿਲੂਗੀ ਵਾਹ ਵਾ ਮਿਲੂਗੀ ਦੇਖੋ ਉਹ ਟਾਈਮ ਰਾਜਾ ਮਾਰਿਆਂ ਜਿਹਦੇ ਟਾਈਮ 'ਚ ਬਦਮਾਸ਼ੀਆਂ ਹੁੰਦੀਆਂ ਸੀ ਪਰ ਹੁਣ ਟਾਈਮ ਬਦਲ ਗਿਆ ਹੁਣ ਲੋਕੀ ਆਪਣੀ ਆਵਾਜ਼ ਨੂੰ ਚੱਕਣਾ ਆਪਣੇ ਹੱਕ ਪਿੱਛੇ ਲੜਨਾ ਸਿੱਖ ਚੁਕੇ ਆ ਹੁਣ ਲੋਕ ਨਹੀਂ ਦੱਬਦੇ ਹੁਣ ਤੁਸੀਂ ਬਦਮਾਸ਼ੀ ਗੁੰਡਾਗਰਦੀ ਕਿਵੇਂ ਭਾਨੇ ਸਿੱਧੂ ਦੇ ਕੱਲ ਵੀਡੀਓ ਦੇਖੀਓ ਕਿਸੇ ਨੂੰ ਧਮਕੀ ਦੇ ਰਿਹਾ ਉਹ ਬੰਦਾ ਕਹਿੰਦਾ ਆ ਜਾ ਫਿਰ ਲੈਲਾ ਕਹਿੰਦਾ ਪੈਸੇ ਭਾਨਾ ਨੂੰ ਕਹਿੰਦਾ ਚੱਲ ਐਂ ਕਰੋ ਉਹਦੇ ਘਰ ਦੇ ਮੂਹਰੇ ਬਹਿ ਜਾਓ ਧਰਨੇ ਲਾ ਦਿਓ ਸਾਰੇ ਪਿੰਡ ਚ ਇਹਦੀਆਂ ਵੱਡੀਆਂ ਕਰ ਕਰ ਫੋਟੋਆਂ ਲਾ ਦਿਓ ਕਿਵੇਂ ਨਹੀਂ ਪੈਸੇ ਦਿੰਦਾ ਇਹ ਕੋਈ ਤਰੀਕਾ ਜੇ ਏਦਾਂ ਪੰਜਾਬ ਦੇ ਵਿੱਚ ਕੱਲਾ ਕੱਲਾ ਬੰਦਾ ਆ ਭਾਨੇ ਵਾਲੇ ਕੰਮ ਕਰਨ ਲੱਗ ਜਾਏ ਫੁਲਾਣੇ ਦੇ ਘਰ ਦੇ ਬਾਹਰ ਬਹਿ ਜਾਓ ਘਰ ਦੇ ਵਿੱਚ ਵੜ ਜਾਓ ਧਰਨੇ ਲਾ ਦਿਓ ਫੁਲਾਣੇ ਦੀ ਫੋਟੋ ਇਹ ਤਾਂ ਗੈਰਕਾਨੂੰਨੀ ਆ ਇਨੋ ਕ੍ਰਾਸ ਪਾਸਿੰਗ ਕੰਦੇ ਆ ਤੁਸੀਂ ਕਿਸੇ ਦੇ ਘਰ ਦੇ ਮੂਹਰੇ ਬਹਿ ਕੇ ਧਰਨੇ ਨਹੀਂ ਲਾ ਸਕਦੇ ਹੋ ਉਹਨਾਂ ਨੂੰ ਭੱਦਰ ਪਾਸ਼ਾ ਦਾ ਪਯੋਗ ਨਹੀਂ ਕਰ ਸਕਦੇ ਹੋ ਤੁਸੀਂ ਕਿਸੇ ਦੀ ਫੋਟੋਆਂ ਪੋਸਟਰ ਵੱਡੇ ਕਰਕੇ ਇਦਾਂ ਕੰਧਾਂ ਤੇ ਨਹੀਂ ਲਾਈ ਸਕਦੇ ਹੋ ਇਹ ਇਨਲੀਗਲ ਆ ਅਗਲਾ ਤੁਹਾਡੇ ਤੇ ਡੈਫਾਮੇਸ਼ਨ ਦਾ ਵੀ ਕੇਸ ਪਾ ਸਕਦਾ ਹੈ ਇਹ ਗੱਲ ਮੇਰੀ ਯਾਦ ਰੱਖਿਓ ਕਾਨੂੰਨ ਹੈ ਬਈ ਸੋ ਸਾਡੇ ਜਿਹੜੇ ਪਿੰਡ ਵਾਲੇ ਸਾਡੇ ਵੀਰ ਨੇ ਉਹ ਕਹਿੰਦੇ ਵੀ ਸ਼ਾਇਦ ਕਾਨੂੰਨ ਭਾਨੇ ਵਰਗੇ ਦੀ ਜੇਬਾਂ 'ਚ ਅਸੀਂ ਭਾਨੇ ਨੂੰ ਫੋਲੋ ਕਰਨਾ ਹੈ ਜਾਂ ਅਸੀਂ ਲਖੇ ਸਧਾਣੇ ਨੂੰ ਫੋਲੋ ਕਰਨਾ ਹੈ ਮੈਂ ਤੁਹਾਨੂੰ ਅੱਗੇ ਵੀ ਇੱਕ ਗੱਲ ਆਖੀ ਸੀ ਵੀ ਮੇਰੀ ਨਾ ਤਾਂ ਭਾਨੇ ਸਿੱਤੂ ਨਾਲ ਕੋਈ ਦੁਸ਼ਮਣੀ ਹੈ ਨਾ ਮੇਰੀ ਲਖੇ ਸਧਾਣੇ ਨਾਲ ਕੋਈ ਦੁਸ਼ਮਣੀ ਹੈ ਮੇਰੀ ਦੁਸ਼ਮਣੀ ਉਹ ਲੋਕਾਂ ਨਾਲ ਆ ਜਿਹੜੇ ਕਾਨੂੰਨ ਦੀ ਲੰਘਣਾ ਕਰਦੇ ਆ ਇੱਕ ਸਿਸਟਮ ਹੁੰਦਾ ਜੇ ਤੁਸੀਂ ਚਾਹੁੰਦੇ ਹੋ ਲੋਕਾਂ ਦੇ ਪੈਸੇ ਮਿਲ ਜਾਣਾ ਜੇ ਤੁਸੀਂ ਚਾਹੁੰਦੇ ਹੋ ਵੀ ਆ ਚੀਜ਼ ਗਲਤ ਹੋ ਰਹੀ ਹੈ ਪੰਜਾਬ 'ਚ ਤੁਸੀਂ ਪਹਿਲੇ ਆਪਣੀ ਟੀਮ ਬਣਾਓ ਆਪਣੇ ਇੱਕ ਐਨਜੀਓ ਖੋਲੋ ਉਹਨੂੰ ਪ੍ਰੋਪਰਲੀ ਗਵਰਨਮੈਂਟ ਦੇ ਅੰਦਰ ਉਹਦਾ ਲਾਇਸੈਂਸ ਲੋ ਮੰਨਿਆ ਪ੍ਰਾਪਤੀ ਲੋ ਦੀ ਪਰਮਿਸ਼ਨ ਲੋ ਫਿਰ ਕਾਨੂੰਨ ਨੂੰ ਹੱਥ ਚ ਨਾ ਲੋ ਕਾਨੂੰਨ ਦੇ ਦਾਇਰੇ ਚ ਚੱਲ ਕੇ ਇੱਕ ਸਿਸਟਮ ਹੁੰਦਾ ਉਹ ਸਿਸਟਮ ਦੇ ਨਾਲ ਚੱਲੋ ਜਿਹਦੇ ਵਿੱਚ ਤੁਹਾਡੀ ਸਭ ਤੋਂ ੜੀ ਪਹਿਲੀ ਗੱਲ ਆ ਲੈਂਗੁਏਜ ਆਪਣੀ ਲੈਂਗੁਏਜ ਦੇ ਉੱਪਰ ਵਰਕਆਊਟ ਕਰੋ ਲਖਾਸਦਾਨ ਨੇ ਇੱਕ ਬਿਆਨ ਚ ਇਹ ਵੀ ਆਖਿਆ ਵੀ ਭਾਨੇ ਸਿੱਧੇ ਨੂੰ ਕਹਿੰਦਾ ਬੋਲਣ ਦਾ ਨਹੀਂ ਪਤਾ ਲੱਗਦਾ ਵੀ ਇਹ ਤੇ ਸੁਹਾ ਦਾ ਮੈਂ ਮੰਨਦਾ ਇਹ ਕਹਿੰਦਾ ਇਹ ਬਹੁਤ ਕਈ ਵਾਰ ਪੁੱਠਾ ਬੋਲ ਪੈਂਦਾ ਉਹ ਕੰਮ ਭਾਰਾ ਹੋ ਜਾਂਦਾ ਜੀਬ ਵਿੱਚ ਹੱਡੀ ਨਹੀਂ ਹੁੰਦੀ ਪਰ ਹੱਡੀਆਂ ਤੜਾ ਦਿੰਦੀ ਹੈ ਲੋਕਾਂ ਦੀ ਜੀਬ ਗਿੱਲੀ ਥਾਂ ਲੱਗੀ ਹੁੰਦੀ ਹੈ ਤੇ ਸਲਿੱਪ ਵੀ ਹੋ ਜਾਂਦੀ ਹੈ ਬੋਲਦੇ-ਬੋਲਦੇ ਸੋ ਜੇ ਤੁਹਾਨੂੰ ਬੋਲਣ ਦੀ ਅਕਲ ਨਹੀਂ ਜਾਂ ਤੁਸੀਂ ਸ਼ਾਰਟ ਟੈਂਪਰ ਹੋ ਤੁਹਾਨੂੰ ਪਤਾ ਨਹੀਂ ਚੱਲਦਾ ਥੈਟਸ ਅ ਵੈਰੀ ਬੈਡ ਤੁਸੀਂ ਫਿਰ ਉੱਤੇ ਜਾ ਕੇ ਕਲਾਸਾਂ ਲਓ ਆਪਣੀ ਕੋਈ ਕਿਸੇ ਸਾਈਕੋਜਿਸਟ ਡਾਕਟਰ ਕੋਲ ਜਾਓ ਉਹਦੇ ਕੋਲ ਜਾ ਕੇ ਤੁਸੀਂ ਆਪਣਾ ਉਹਦੇ ਨਾਲ ਕਾਉਂਸਲਿੰਗ ਕਰੋ ਫਿਰ ਉਸ ਚੀਜ਼ ਤੇ ਵਰਕ ਆਊਟ ਕਰੋ ਵੀ ਤੁਸੀਂ ਕਿਉਂ ਇੰਨਾ ਗੰਦੀ ਲੈਂਗੁਏਜ ਬੋਲਦੇ ਹੋ ਤੁਹਾਨੂੰ ਹਾਈਪਰ ਕਿਉਂ ਹੁੰਨੇ ਹੋ ਤੁਹਾਨੂੰ ਇੰਨੀ ਛੇਤੀ ਗੁੱਸਾ ਕਿਉਂ ਆਉਂਦਾ ਸੋ ਇਹਦੀਆਂ ਦਵਾਈਆਂ ਲਓ ਇਹਦਾ ਟ੍ਰੀਟਮੈਂਟ ਕਰੋ ਫਿਰ ਆਓ ਤੁਸੀਂ ਜੇ ਕੁੱਦਣਾ ਹੈ ਲੋਕਾਂ ਦੀ ਸਮਾਜ ਸੇਵਾ ਬੰਨਾ ਹੈ ਸਮਾਜ ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਇੰਨੀ ਗੰਦੀ ਲੈਂਗੁਏਜ ਜਿਹਨੇ ਕੜੇ ਨੂੰ ਧਮਕੀਆਂ ਦੇ ਰਹੇ ਹੋ ਧਮਕੀਆਂ ਦੇਣਾ ਫੈਟਿੰਗਸ ਆ ਉਹ ਤੇ ਕੇਸ ਬੰਦਾ ਹੈ ਧਮਕੀ ਦੇਂਤੇ ਅੱਜ ਮੈਂ ਜਣੇ ਕਣ ਨੂੰ ਫੋਨ ਕਰਕੇ ਧਮਕੀਆਂ ਦਾ ਵਾ ਫਲਾਨਿਆਂ ਕੱਢ ਪੈਸੇ ਤੈਨੂੰ ਐ ਕਰ ਦੂੰ ਕਰ ਦੂੰ ਆਫ ਕੋਰਸ ਮੇਰੇ ਤੇ ਵੀ ਐਕਸ਼ਨ ਲਿੱਤਾ ਜਾਏਗਾ ਮੇਰੇ ਤੇ ਵੀ ਕੇਸ ਹੋਏਗਾ ਮੈਨੂੰ ਵੀ ਕੋਈ ਚੱਲਣਾ ਪੈ ਸਕਦਾ ਕਿਉਂਕਿ ਲਿਮਟ ਹੁੰਦੀ ਹੈ ਬੋਲਣ ਦੀ ਪਰ ਜਦੋਂ ਤੁਸੀਂ ਕਿਸੇ ਦੀ ਲਿਮਟ ਕਰਾਸ ਕਰਕੇ ਕਿਸੇ ਦੇ ਪਰਸਨਲ ਅਟੈਕ ਕਰਦੇ ਹੋ ਕਿਸੇ ਦੀ ਪਰਸਨ ਗੱਲਾਂ ਕਰਦੇ ਹੋ ਚਾਹੇ ਤੁਸੀਂ ਕਿਸੇ ਵੀ ਮੁਲਕ 'ਚ ਬੈਠੇ ਹੋ ਤੁਹਾਨੂੰ ਪਤਾ ਹੈ ਉਸ ਮੁਲਕ ਦੀ ਅੰਬੈਸੀ ਵਿੱਚ ਵੀ ਤੁਹਾਡੀ ਕੰਪਲੇਂਟ ਹੋ ਸਕਦੀ ਹੈ ਜਦੋਂ ਤੁਸੀਂ ਕਿਸੇ ਨੂੰ ਐਨੀ ਥ੍ਰੈਟਿੰਗਸ ਦਿੰਨੇ ਹੋ ਤੁਸੀਂ ਉੱਥੋਂ ਵੀ ਡਿਪੋਰਟ ਹੋ ਸਕਦੇ ਹੋ ਬੈਠੇ ਇਹ ਬੜੀਆਂ ਸੀਰੀਅਸਲੀ ਮੁੱਦੇ ਆ ਤੇ ਇਹਨਾਂ ਨੂੰ ਸੀਰੀਅਸਲੀ ਲਓ